ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੈਬਨਿਟ ਮੀਟਿੰਗ ਕਰਕੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਗਈ ਹੈ, ਇਸ ਦੇ ਬਾਵਜੂਦ ਵੀ ਕਿਸਾਨ ਵਿਧਾਇਕਾਂ ਅਤੇ ਮੰਤਰੀਆਂ ਨੂੰ ਆਪਣੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇ ਰਿਹਾ। ਉਹਨਾਂ ਦਾ ਵਿਰੋਧ ਹੋ ਰਿਹਾ ਹੈ, ਉਹਨਾਂ ਦੇ ਵਿਰੁੱਧ ਜਿਹੜੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਖਾਸ ਕਰਕੇ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਨੇ ਕੀ ਕੀਤਾ ਹੈ, ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦੇ ਧਰਨੇ ਨੂੰ ਲੈ ਕੇ, ਦਿੱਲੀ ਦੇ ਸ਼ੰਭੂ ਬਾਰਡਰ ਨੂੰ ਲੈ ਕੇ ਜਿਹੜੇ ਧਰਨੇ ਪੰਜਾਬ ਸਰਕਾਰ ਵੱਲੋਂ ਜ਼ਬਰਦਸਤੀ ਉਖਾੜੇ ਗਏ ਸੀ, ਖਾਸ ਕਰਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਲੰਮਾ ਸਮਾਂ ਪੰਜਾਬ ਸਰਕਾਰ ਵੱਲੋਂ ਹਿਰਾਸਤ ਵਿੱਚ ਰੱਖਿਆ ਗਿਆ। ਇਸ ਨੂੰ ਲੈ ਕੇ ਪੰਜਾਬ ਦੇ ਲੋਕ ਹਾਲੇ ਵੀ ਹੱਥਾਂ ਨੂੰ ਥੁੱਕ ਲਾ ਕੇ ਅਤੇ ਹੱਥਾਂ ਦੇ ਵਿੱਚ ਡਾਂਗਾਂ ਫੜ ਕੇ ਬੈਠੇ ਨੇ। ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਵਧਾਇਕ ਸੁਨਾਮ ਤੋਂ ਪੰਜਾਬ ਦੇ ਨਾਮੀ ਗ੍ਰਾਮੀ ਗਾਇਕ ਅਤੇ ਵਧਾਇਕ ਬਲਕਾਰ ਸਿੰਘ ਸਿੱਧੂ ਕਸੂਤੇ ਫਸ ਗਏ, ਜਿਨ੍ਹਾਂ ਦਾ ਵਿਰੋਧ ਕੀਤਾ ਗਿਆ ਅਤੇ ਬਲਕਾਰ ਸਿੰਘ ਸਿੱਧੂ ਦੇ ਕੋਲੋਂ ਕਈ ਤਰ੍ਹਾਂ ਦੇ ਸਵਾਲ ਪੁੱਛੇ ਗਏ ਆਮ ਲੋਕਾਂ ਵੱਲੋਂ, ਤੇ ਪੰਜਾਬ ਜਿਹੜੇ ਬਲਕਾਰ ਸਿੰਘ ਸਿੱਧੂ ਉਹਨਾਂ ਦਾ ਜਵਾਬ ਜਿਹੜਾ ਹੈ ਵਧੀਆ ਢੰਗ ਨਾਲ ਨਹੀਂ ਦੇ ਸਕੇ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੱਗਦਾ ਹੈ ਕਿ ਆਪਣੇ ਪੈਰ ਤੇ ਆਪ ਹੀ ਕੁਹਾੜਾ ਮਾਰ ਲਿਆ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਨੂੰ ਸਿਖਾਇਆ ਸੀ, ਜਦੋਂ ਸਰਕਾਰਾਂ ਬਣ ਜਾਂਦੀਆਂ ਨੇ, ਜਦੋਂ ਸਰਕਾਰਾਂ ਸੱਤਾ ਦੇ ਵਿੱਚ ਹੁੰਦੀਆਂ ਨੇ ਤੇ ਜਦੋਂ ਉਹ ਤੁਹਾਡੇ ਪਿੰਡਾਂ ਦੇ ਵਿੱਚ ਵੜਦੇ ਨੇ, ਸਵਾਲ ਜਵਾਬ ਕਰਨਾ ਤੁਹਾਡਾ ਜਿਹੜਾ ਮੁੱਢਲਾ ਹੱਕ ਹੈ। ਹੱਕ ਤਾਂ ਕੀ, ਹੁਣ ਜਿਹੜੇ ਹਿਸਾਬ ਨਾਲ ਸਵਾਲ ਪੁੱਛੇ ਜਾ ਰਹੇ ਨੇ, ਉਸ ਨਾਲ ਲਗਭਗ ਭੰਡੀ ਪ੍ਰਚਾਰ ਹੋ ਰਿਹਾ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦਾ। ਪਹਿਲਾਂ ਤੁਹਾਨੂੰ ਅਸੀਂ ਵੀਡੀਓ ਸੁਣਾਉਣੇ ਹਾਂ ਬਲਕਾਰ ਸਿੰਘ ਸਿੱਧੂ ਦੀ, ਕਿਸ ਤਰ੍ਹਾਂ ਤੂੰ ਤੂੰ ਮੈਂ ਮੈਂ ਹੋਈ।
ਵੱਡਾ ਤੇ ਉਹਨਾਂ ਨੂੰ ਜਦੋਂ ਪੁਲਿਸ ਐਡੀ ਲਾਈ ਗਈ ਆ, ਇੰਨੇ ਲੋਕ ਤਾਂ ਉਹਨਾਂ ਦੀਆਂ ਟਰਾਲੀ ਚੋਰ ਹੋਣਾ, ਸਮਾਨ ਚੋਰੀ ਹੋਇਆ। ਉਹ ਜੀ ਭਰਪਾਈ ਸਰਕਾਰ ਕਰੇ। ਸਾਡੇ ਹਲਕੇ ਦੇ ਤੁਸੀਂ ਐਮਐਲਏ, ਸਾਡੇ ਹਲਕੇ ਦਾ ਜਿੰਨਾ ਨੁਕਸਾਨ ਕਿਸਾਨਾਂ ਦਾ ਹੋਇਆ, ਉਹ ਤੁਸੀਂ ਜ਼ਿੰਮੇਵਾਰੀ ਲਓ ਵੀ ਅਸੀਂ ਪੂਰਾ ਕਰਾਂਗੇ। ਜਾਂ ਉਹ ਪ੍ਰਸ਼ਾਸਨ ਤੋਂ ਪੁੱਛੋ ਵੀ ਟਰਾਲੀਆਂ ਕਿੱਥੇ ਆ, ਸਮਾਨ ਕਿੱਥੇ ਆ। ਜਿਹੜਾ ਟਰਾਲੀਆਂ ਦੇ ਵਿੱਚ ਪੈਸੇ ਸੀ ਕਿਸਾਨਾਂ ਦੇ 30,000, 40,000, 50,000, ਉਹ ਕਿੱਥੇ ਗਿਆ? ਉਹ ਪ੍ਰਸ਼ਾਸਨ ਨੂੰ ਪੁੱਛਿਆ ਜਾਵੇ ਵੀ ਕੌਣ ਚੋਰੀ ਕਰਕੇ ਲਿਆ। ਸਾਡੇ ਕਿਸਾਨਾਂ ਦਾ ਮੋਟਰਾਂ ਦੇ ਅਗਲੇ ਕੋਈ ਗੰਨਾ ਪੱਟ ਕੇ ਦਿਖਾਵੇ, ਅਸੀਂ ਜ਼ਿੰਮੇਵਾਰੀ ਆ। ਪੁਲਿਸ ਸਮਾਨ ਰੱਖਦੇ, ਤੁਸੀਂ ਆਪਦਾ ਸਮਾਨ ਰੱਖ ਕੇ ਦਿਖਾਓ, ਅਸੀਂ ਜ਼ਿੰਮੇਵਾਰ ਆ। ਇੰਨੀ ਪ੍ਰਸ਼ਾਸਨ ਹੋਣ ਦੇ ਬਾਵਜੂਦ ਕਿਸਾਨਾਂ ਨੂੰ ਦਬੱਲਿਆ ਗਿਆ, ਉੱਥੋਂ ਬਾਅਦ 'ਚੋਂ ਚੱਕਿਆ ਗਿਆ ਸਮਾਨ, ਸਟੇਜ ਭੰਨੀ ਗਈ, ਪੱਖੇ ਤੱਕ ਨਹੀਂ ਛੱਡੇ ਗਏ। ਤਾਂ ਉਹ ਪ੍ਰਸ਼ਾਸਨ ਨੂੰ ਪਤਾ ਹੈ ਵੀ ਕਿੱਥੇ ਸਮਾਨ ਗਿਆ। ਟਰਾਲੀ ਕੋਈ ਜੀ ਸੀਖਾਂ ਦੀ ਡੱਬੀ ਨਹੀਂ, ਤੂੰ ਚਲਾ ਕੇ ਮਾਰੂ ਘਾਹ ਚ ਕੰਮ ਹੋ ਜੂਗੀ। ਟਰਾਲੀ ਇੱਕ ਬਹੁਤ ਵੱਡੀ ਚੀਜ਼ ਆ, 4.5 ਲੱਖ, 5 ਲੱਖ ਦੀ ਚੀਜ਼ ਆ ਜੀ ਉਹ। ਜਦ ਵੱਡਾ ਵੱਡਾ ਪ੍ਰਸ਼ਾਸਨ ਬਣਦਾ, ਕਿਸੇ ਲੀਡਰ ਦਾ ਸਮਾਨ ਗੁੰਮ ਹੋ ਜੇ, ਬਾਰਡਰਾਂ ਤੇ ਪੁਲਿਸ ਲਾ ਕੇ ਜੀ ਹੱਥ ਨੂੰ ਗਹਿਣੇ ਗੱਟੇ ਦੇ ਚੋਰੀ ਹੋਇਆ ਲੀਡਰ ਦੇ ਅੱਜ ਮੰਗਾਏ ਆ। ਪਿਛਲੀਆਂ ਅਖਬਾਰ ਦੀਆਂ ਤੁਸੀਂ ਫੋਟੋ ਕੱਢ ਕੇ ਦੇਖ ਲਓ, ਜਿੰਨਾ ਸਮਾਨ ਚੋਰੀ ਹੋਇਆ 1 ਮਿੰਟ ਦੇ ਅੰਦਰ ਅੰਦਰ ਲੀਡਰਾਂ ਦਾ ਕੱਢ ਕੇ ਲਿਆਂਦਾ। ਆਮ ਲੋਕਾਂ ਦਾ, ਕਿਸਾਨਾਂ ਦਾ ਕੁੱਟਮਾਰ ਕਰਕੇ ਜੇਲ੍ਹਾਂ 'ਚ ਸੁੱਟ ਕੇ ਉਹਨਾਂ ਦਾ ਸਮਾਨ ਚੱਕ ਕੇ ਲੈ ਗਈ। ਸਰਕਾਰ ਜ਼ਿੰਮੇਵਾਰ ਆ, ਇਹ ਸਰਕਾਰ ਦੇ ਤੁਸੀਂ ਜ਼ਿੰਮੇਵਾਰੀ ਲਓ। ਸਾਡੇ ਹਲਕੇ ਦੇ ਹੈਗੇ ਐਮਐਲਏ,
ਇਹ ਨੇ ਬਲਕਾਰ ਸਿੰਘ ਸਿੱਧੂ, ਜਿਹੜੇ ਕਸੂਤੇ ਫਸ ਗਏ ਹਲਕਾ ਸੁਨਾਮ ਦੇ ਵਿੱਚ। ਕਿਸਾਨਾਂ ਵੱਲੋਂ ਰੱਜ ਕੇ ਵਿਰੋਧ ਕੀਤਾ ਗਿਆ, ਭਾਈ ਤੁਸੀਂ ਜ਼ਿੰਮੇਵਾਰੀ ਲਓ। ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੋਂ ਧਰਨੇ ਉਖਾੜੇ ਗਏ, ਦਿੱਲੀ ਦੇ ਸ਼ੰਭੂ ਬਾਰਡਰ ਤੋਂ ਧੱਕੇ ਨਾਲ ਪੰਜਾਬ ਸਰਕਾਰ ਵੱਲੋਂ ਧਰਨੇ ਉਖਾੜੇ ਗਏ। ਟਰੈਕਟਰ ਟਰਾਲੀਆਂ ਅਤੇ ਟਰਾਲੀਆਂ ਦੇ ਵਿੱਚ ਪੈਸੇ ਪਏ ਚੋਰੀ ਹੋਏ, ਉਹ ਪੈਸੇ ਕੌਣ ਸਾਨੂੰ ਦੇਵੇਗਾ? ਉਹ ਬਲਕਾਰ ਸਿੰਘ ਸਿੱਧੂ ਨੂੰ ਕਹਿ ਰਹੇ ਨੇ ਕਿ ਤੁਸੀਂ ਇਸ ਦੀ ਜ਼ਿੰਮੇਵਾਰੀ ਚੱਕੋ, ਤੁਸੀਂ ਜ਼ਿੰਮੇਵਾਰੀ ਕਿਉਂ ਨਹੀਂ ਚੁੱਕਦੇ? ਯਾਨੀ ਕਿ ਵਿਰੋਧ ਕੀਤਾ ਗਿਆ ਕਾਲੀਆਂ ਝੰਡੀਆਂ ਵਿਖਾ ਕੇ ਬਲਕਾਰ ਸਿੰਘ ਸਿੱਧੂ ਦਾ। ਅੱਗੇ ਜੇ ਅਸੀਂ ਵੀਡੀਓ ਦਿਖਾਈਏ ਤਾਂ ਪੰਜਾਬ ਦੇ ਵਿਧਾਇਕ ਅਤੇ ਨਾਮੀ ਗ੍ਰਾਮੀ ਗਾਇਕ ਬਲਕਾਰ ਸਿੰਘ ਸਿੱਧੂ ਨੂੰ ਕਿਸੇ ਤਰ੍ਹਾਂ ਦੀ ਗੱਲਬਾਤ ਹੀ ਨਹੀਂ ਆਈ, ਉਹਨਾਂ ਸਵਾਲਾਂ ਦਾ ਜਵਾਬ ਹੀ ਨਹੀਂ ਦੇ ਸਕੇ ਬਲਕਾਰ ਸਿੰਘ ਸਿੱਧੂ। ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਦੀਆਂ ਵਿਧਾਇਕਾਂ ਅਤੇ ਮੰਤਰੀਆਂ ਦੀਆਂ ਮੁਸ਼ਕਲਾਂ ਵਧਣਗੀਆਂ। ਭਾਵੇਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਨੀਤੀ ਹੈ ਪੰਜਾਬ ਸਰਕਾਰ ਵੱਲੋਂ ਵਾਪਸ ਲੈ ਲਈ ਗਈ ਹੈ, ਇਸ ਦੇ ਬਾਵਜੂਦ ਵੀ ਪੰਜਾਬ ਸਰਕਾਰ ਦਾ ਵੱਡੇ ਪੱਧਰ ਤੇ ਹਰ ਭਾਈਚਾਰੇ ਜਾਂ ਵਰਗ ਵੱਲੋਂ ਵਿਰੋਧ ਹੋ ਰਿਹਾ ਹੈ। ਧੰਨਵਾਦ।